ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਲਾਅਨ ਆਪਣਾ। ਤੇ ਆ ਫੇਰ ਵੱਢਤਾ ਫੁੱਲਾਂ ਸਮੇਤ।
ਹਾਂਜੀ।
ਆਹਾ ਹਾਏ, ਇਹਨੂੰ ਤਾਂ ਕਿੰਨੇ ਸੋਹਣੇ ਫੁੱਲ, ਇਹਨੂੰ ਤਾਂ ਫੁੱਲ ਲੱਗੇ ਪਏ ਸੀ।
ਉਹ ਪਾਸੇ ਰਾਹ ਫੁੱਟਿਆ ਸੀ ਨਾ। ਉਹ ਰਾਹ ਵਾਲੇ ਪਾਸੇ ਸੀਗਾ ਤਾਂ ਕਰਕੇ।
ਹਾਏ ਹਾਏ, ਇਹ ਤਾਂ ਫੁੱਲ ਹੀ ਬਾਹਲੇ ਸੋਹਣੇ ਲੱਗੇ ਸੀ।
ਫੁੱਲ ਤੇ ਕੋਈ ਨੀ, ਹੋਰ ਲੱਗ ਜਾਣਗੇ।
ਤੇ ਫੇਰ ਕੱਟਿਆ ਜਾਊਗਾ ਉਦੋਂ ਨੂੰ, ਫੇਰ ਫੇਰ ਕੱਟਿਆ ਜਾਊਗਾ ਉਦੋਂ ਨੂੰ ਵਿਚਾਰਾ।
ਇਹ ਫੁੱਟੀ ਆਊਗਾ ਬਥੇਰਾ। ਹਾਂ, ਬਾਹਲਾ ਕੱਟਤਾ। ਮੈਂ ਤਾਂ ਇੱਧਰ ਇੱਧਰੋਂ ਆਖਿਆ ਸੀ ਦੋ ਕੁ ਡਾਹਣੀਆਂ ਕੱਟ ਦੇ।
ਜ਼ਿਆਦਾ ਕੱਟਤਾ। ਹਾਂ, ਤੂੰ ਐਂ ਕਰਿਆ ਕਰ, ਅੱਗੇ ਤੋਂ ਰਸਤੇ ਵਾਲੇ ਪਾਸਿਓਂ ਥੋੜਾ ਜਿਹਾ ਕੱਟ ਦਿਆ ਕਰ।
ਸਾਰਾ ਹੀ ਕੱਟਤਾ। ਹਾਂ, ਸਾਰਾ ਕੱਟਤਾ ਨਾ। ਮੈਂ ਇੱਧਰੋਂ ਇੱਧਰੋਂ ਆਖਿਆ ਸੀ ਦੋ ਕੁ ਡਾਹਣੀਆਂ ਲਾ ਦੇ।
ਘਾਹ ਦੀ ਕਟਿੰਗ ਹੋ ਗਈ?
ਹਾਂਜੀ।
ਘਾਹ ਦੀ ਕਟਿੰਗ ਹੋ ਗਈ। ਇਹਨਾਂ ਦੇ ਨਾ ਜਿਹੜੇ ਆਹ ਵਾਲੇ ਸੁੱਕੇ ਪੱਤੇ ਆ, ਇਹਨਾਂ ਨੂੰ ਹਿਲਾ ਕੇ ਇਹਦੀਆਂ ਐਂ ਕੱਢ ਦਿਆ ਕਰ ਵਿੱਚੋਂ। ਇਹਨੂੰ ਆ ਦੇ ਕਿੰਨੇ ਡਿੱਗਦੇ ਨਹੀਂ, ਫਿਰ ਬਾਅਦ ਚ ਡਿੱਗੀ ਜਾਂਦੇ ਆ। ਇਹ ਜ਼ਿਆਦਾ ਹੈਵੀ ਆ ਨਾ। ਇਹਦਾ ਰੰਗ ਹੋਰ ਆ, ਇਹਦਾ ਰੰਗ ਹੋਰ ਆ, ਕੀ ਚੱਕਰ ਹੈ?
ਉਹ ਫੁੱਟਿਆ ਨਹੀਂ ਗਾ, ਇਹ ਫੁੱਟ ਗਿਆ ਥੋੜ੍ਹਾ ਜਿਹਾ।
ਉਹ ਕਾਹਤੋਂ ਨਹੀਂ ਫੁੱਟ ਰਿਹਾ?
ਵੈਸੇ।
ਡਾਹਣੀਆਂ ਜਿਵੇਂ ਪੁੱਤ ਆਵੇ, ਇਹਦੇ ਨਾਲ ਖੱਟੀ ਬਣਦੀ ਆ। ਆਹ ਡਾਹਣੀਆਂ ਤੇਰੇ ਪਾਪਾ ਜੀ ਕਟਾਉਂਦੇ ਸੀ।
ਪਰ ਉਹ ਕਹਿੰਦੇ ਵੀ ਹਜੇ ਨਹੀਂ ਕੱਟਣੀਆਂ, ਕਹਿੰਦੇ ਹਜੇ ਨਹੀਂ ਕੱਟਣੀਆਂ।
ਹੈਂ, ਆ ਆ ਖੱਟੀਆਂ ਬਣਨਗੀਆਂ ਆਹ ਡਾਹਣੀ ਨਾਲ।
ਲਓ ਜੀ, ਤੁਹਾਨੂੰ ਬੇਲ ਦਿਖਾਵਾਂ ਸਾਡੀ ਹੱਟ ਦੇ ਉੱਪਰ ਚੜੀ ਹੋਈ ਝੁਮਕਾ ਵੇਲ ਐਨ ਭਰਤੀ ਇਹਨੇ। ਬਸ ਹੁਣ ਪਰਲਾ ਪਾਸੇ ਨੂੰ ਡਿੱਗਣ ਲੱਗ ਗਈ ਇਹ, ਪਰਲੇ ਪਾਸੇ ਨੂੰ ਭਰ ਜੂਗੀ। ਤੇ ਫਰੰਟ ਤੇ ਵੀ ਡਿੱਗਣੀ ਸ਼ੁਰੂ ਹੋ ਗਈ। ਉਹ ਦੇਖੋ, ਬਾਹਲੀ ਜ਼ਿਆਦਾ ਸੋਹਣੀ ਲੱਗਦੀ ਆ। ਤੇ ਇੱਧਰਲੀਆਂ ਬੇਲਾਂ, ਆਹ ਬੇਲ ਹੈ ਜਿਹੜੀ, ਇਹਨੇ ਉੱਪਰ ਸ਼ੈੱਡ ਦੇ ਉੱਪਰ ਚੜ੍ਹਨਾ ਸ਼ੁਰੂ ਕਰਤਾ ਤੇ ਆਲੇ ਦੁਆਲੇ ਇਹਨੇ ਸ਼ੈੱਡ ਨੂੰ ਭਰ ਦੇਣਾ ਮੈਨੂੰ ਲੱਗਦਾ। ਇੱਕ ਬੇਲ ਉਹ ਸੀ ਤੇ ਉਹ ਗਮਲਿਆਂ ਨਾਲ ਲੱਗ ਗਈ ਜਾ ਕੇ। ਉਹਨੂੰ ਆਪਾਂ ਉਹ ਕੁੰਡੇ ਲੱਗੇ ਜਿਹੜੇ ਉੱਤੇ ਚੜਾ ਦਾਂਗੇ। ਰਵੀ, ਐਂ ਕਰੀ, ਉਹ ਵਾਲੀ ਜਿਹੜੀ ਬੇਲ ਨਹੀਂ ਹੈਗੀ, ਉਹ ਗਮਲੇ ਜਿਹੇ ਤੇ ਚੜੀ ਪਈ ਹੈ, ਉਹਨੂੰ ਉਹ ਪਰਲਾ ਕੁੰਡਾ ਜਿਹੜਾ ਉਹਦੇ ਤੇ ਪਾ ਦੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਦੋਂ ਉਦੋਂ ਬਾਅਦ ਵੱਧਦੀ ਵੱਧਦੀ ਪਰੇ ਤੁਰ ਜੂਗੀ।
ਠੀਕ ਹੈ।
ਬਾਹਲਾ ਹੀ ਹੈਵੀ ਹੋ ਗਿਆ ਸੀ ਇਹ ਤਾਂ। ਆ ਵੀ ਕੁਛ ਕੱਢ ਦੇ ਵਿੱਚੋਂ। ਆ ਛੋਟੇ ਛੋਟੇ ਕਿੰਨੇ ਹੋਏ ਪਏ ਸੀ ਨੀਚੇ ਉਹ ਸੀ ਹਨਾ, ਇਹਨਾਂ ਨੂੰ ਵੀ ਕੱਢ, ਬਹੁਤ ਜ਼ਿਆਦਾ ਹੋ ਗਏ।
ਠੀਕ ਹੈ ਜੀ।
ਨਾ ਆਪਣੇ ਕਿੰਨੂ ਵੀ ਲੱਗਣ ਲੱਗ ਜਾਂਦੇ ਆ।
ਉਦੋਂ ਬਾਅਦ ਨਾ ਇਹਨੂੰ ਹੱਥ ਨਾਲ ਝਾੜਦੀ ਸਾਰੇ ਨੂੰ, ਚੰਗਾ?
ਠੀਕ ਹੈ।
ਐਂ ਕਰ ਕਰਕੇ ਇਹਦੇ ਵੀ ਸਾਰੇ ਪੱਤੇ ਆਵੇ ਸਾਰੇ ਡਿੱਗ ਪੈਣਗੇ। ਲੋ ਜੀ, ਆ ਵੀ ਛੋਟਾ ਕਰਤਾ ਛਾਂਗ ਕੇ, ਬਹੁਤ ਵੱਡਾ ਹੋ ਗਿਆ ਸੀ। ਕਿੰਨੇ ਪੱਤੇ ਸਿੱਟੇ ਨੇ। ਹਾਂ ਮਾਲੀ, ਠੀਕ ਹੈ? ਬੂਟਿਆਂ ਦਾ ਹਾਲ ਚਾਲ ਕੀ ਹੈ?
ਹਾਂਜੀ ਹਾਂਜੀ।
ਸਹੀ ਹੈ?
ਹਾਂਜੀ।
ਲਓ ਜੀ, ਆਪਾਂ ਜਾ ਆਏ ਹਾਂ ਬਾਹਰ, ਤੁਹਾਨੂੰ ਮੈਂ ਦਿਖਾਤਾ ਆਪਣਾ ਲਾਅਨ। ਮਾਲੀ ਲੱਗੇ ਹੋਏ ਨੇ ਦੋ ਤੇ ਬਹੁਤ ਵਧੀਆ ਬਣ ਜੂਗਾ, ਕਿਉਂਕਿ ਬਾਰਿਸ਼ਾਂ ਨੇ, ਬਾਰਿਸ਼ਾਂ ਦੇ ਮੌਸਮ ਦੇ ਵਿੱਚ ਘਾਹ ਵੀ ਬਹੁਤ ਛੇਤੀ ਵੱਡਾ ਹੋ ਜਾਂਦਾ ਤੇ ਸਾਰੇ ਬੂਟੇ ਜਿਹੜੇ ਬਹੁਤ ਵੱਡੇ ਹੋ ਜਾਂਦੇ ਨੇ। ਠੀਕ ਹੈ, ਚਲੋ ਥੋੜੀ ਇੱਕ ਨਿਗਾਹ ਮਰਾਤੀ ਹੈ ਸਰਸਰੀ ਜੀ, ਤੇ ਮੇਰਾ ਉਹਦੇ ਕੋਲ ਜਾਣਾ ਵੀ ਬਹੁਤ ਜ਼ਰੂਰੀ ਸੀਗਾ ਥੋੜਾ ਬਹੁਤਾ ਦੱਸਣ ਲਈ। ਤੇ ਲਓ ਜੀ, ਹੁਣ ਆਪਾਂ ਨਾ ਇੱਕ ਕੁੜੀ ਹੈਗੀ ਆ, ਉਹ ਵੀ ਕੁੜੀ ਆ, ਭੈਣ ਨਹੀਂ ਕਹੂੰਗੀ ਮੈਂ, ਛੋਟੀ ਏਜ ਦੀ ਆ, ਛੋਟੀ ਏਜ ਮੈਨੂੰ ਯਾਦ ਨਹੀਂ, ਤੀਹ ਬੱਤੀ ਪੈਂਤੀ ਸਾਲ ਦੀ ਹੋਊਗੀ। ਉਹ ਕਹਿੰਦੀ ਨਾ ਮੇਰੇ ਡਬਲ ਚਿੰਨ ਬਣ ਗਈ। ਡਬਲ ਚਿੰਨ ਦੀ ਪ੍ਰੋਬਲਮ ਬਹੁਤ ਲੋਕਾਂ 'ਚ ਹੈਗੀ ਆ, ਮੈਂ ਦੇਖਿਆ ਵੀ ਆਹ ਇੱਕ ਚਿੰਨ ਵੱਡੀ ਸਾਰੀ ਇੱਥੇ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਏਜ ਫੈਕਟਰ। ਦੇਖੋ ਜਿਵੇਂ ਹੁਣ ਆਪਾਂ ਪੰਜਾਹ ਪਲੱਸ ਆ, ਆਪਾਂ ਮਤਲਬ ਜਿਹੜੀਆਂ ਭੈਣਾਂ ਪੰਜਾਹ ਪਲੱਸ ਨੇ, ਉਹ ਭੈਣਾਂ ਦੀ ਤਾਂ ਥੋੜੀ ਜਿਹੀ ਜਿਹੜੀ ਇੱਥੋਂ ਲੂਜ਼ ਹੋ ਜਾਂਦੀ ਹੈ ਉਸ ਤਰੀਕੇ ਨਾਲ। ਵੈਸੇ ਆਪਾਂ ਵੀ ਜੇ ਧਿਆਨ ਦਈਏ ਤਾਂ ਇਹ ਲੂਜ਼ ਨਹੀਂ ਹੋਊਗੀ। ਉਹਦੇ ਲਈ ਵੀ ਉਹੀ ਐਕਸਰਸਾਈਜ਼ ਹੈ ਜਿਹੜੀ ਗਰਲਜ਼ ਲਈ ਹੈਗੀ ਆ, ਕੁੜੀਆਂ ਲਈ ਹੈਗੀ ਹੈ, ਜਿਨ੍ਹਾਂ ਦੀ ਡਬਲ ਚਿੰਨ ਹੋ ਗਈ ਹੈ। ਉਹ ਕਹਿੰਦੀ ਵੀ ਮੇਰੀ ਡਬਲ ਚਿੰਨ ਹੋ ਗਈ, ਇੱਕ ਆਹ ਠੋਡੀ, ਇੱਕ ਆਹ ਵਾਲੀ ਇੱਦਾਂ ਬਣ ਜਾਂਦੀ ਹੈ ਜਿਹੜੀ ਆਹ ਵਾਲੀ, ਇਸ ਤਰ੍ਹਾਂ। ਕਹਿੰਦੀ ਮੇਰੇ ਡਬਲ ਚਿੰਨ ਹੋ ਗਈ। ਕਹਿੰਦੀ ਮੈਨੂੰ ਤਾਂ ਜ਼ਰੂਰ ਦੱਸੋ, ਜ਼ਰੂਰ ਦੱਸੋ, ਪਲੀਜ਼ ਪਲੀਜ਼ ਪਲੀਜ਼, ਮੇਰੇ ਤਾਂ ਕੱਲ੍ਹ ਨੂੰ ਹੀ ਵਲੌਗ ਪਾਓ। ਸੋ ਰਾਤ ਫੋਨ ਆਇਆ ਸੀਗਾ ਤੇ ਅੱਜ ਵਲੌਗ ਹੈ ਜਿਹੜਾ ਮਾਰਨਿੰਗ 'ਚ ਬਣਾ ਰਹੀ ਹਾਂ, ਗਿਆਰਾਂ ਵਜੇ ਤੁਹਾਨੂੰ ਮਿਲ ਜੂਗਾ ਇਹ। ਹੁਣ ਮੇਰਾ ਖਿਆਲ ਹੈ ਹਜੇ ਟਾਈਮ ਥੋੜਾ ਹੀ ਹੋਇਆ, ਹਜੇ ਸੱਤ ਵਜੇ ਨੇ ਤੇ ਅੱਜ ਮੈਂ ਜਲਦੀ ਉੱਠ ਕੇ ਸ਼ੁਰੂ ਕਰ ਲਿਆ ਕੰਮ। ਤੇ ਹੁਣ ਡਬਲ ਚਿੰਨ ਦਾ ਇਲਾਜ, ਡਬਲ ਚਿੰਨ ਬਹੁਤ ਬੁਰੀ ਲੱਗਦੀ ਹੈ, ਹਨਾ? ਤੁਸੀਂ ਐਂ ਦੇਖੋ ਵੀ ਜਿੰਨਾ ਅਸੀਂ ਐਂ ਝੁਕਦੇ ਹਾਂ, ਆਪਣੀ ਚਿੰਨ ਨੀਚੇ ਨੂੰ ਆਉਂਦੀ ਹੈ। ਜਿੰਨਾ ਆਪਾਂ ਕੋਸ਼ਿਸ਼ ਕਰੀਏ ਕਿ ਸਿੱਧਾ ਰਹਿਣ ਦੀ, ਤਾਂ ਚਿੰਨ ਆ ਜਿਹੜੀ ਉਹ ਦਿਖਾਈ ਨਹੀਂ ਦਿੰਦੀ, ਦੂਜੀ ਚਿੰਨ ਆ ਜਿਹੜੀ ਉਹ ਦਿਖਾਈ ਨਹੀਂ ਦਿੰਦੀ। ਸੋ ਇੱਕ ਤਾਂ ਪੋਸਚਰ ਹੈ ਜਿਹੜਾ ਜ਼ਿਆਦਾ ਜਦੋਂ ਬੈਠਦੇ ਆ ਉਦੋਂ ਵੀ ਸਿੱਧਾ ਰੱਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ? ਖੜੇ ਆ ਤਾਂ ਉਦੋਂ ਵੀ ਐਂ ਜੇ ਨਾ ਖੜਿਆ ਕਰੋ, ਇਹਨੂੰ ਸਿੱਧਾ ਰੱਖਿਆ ਕਰੋ। ਤੇ ਦੂਜੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਐਕਸਰਸਾਈਜ਼ ਦੱਸ ਸਕਦੀ ਹਾਂ। ਜੇ ਤੁਸੀਂ ਕਹੋ ਵੀ ਇਹਦੇ ਲਈ ਕੋਈ ਕਰੀਮ ਹੋਊਗੀ, ਕਰੀਮ ਤਾਂ ਨਹੀਂ ਕੋਈ ਦੱਸੂਗੀ, ਇਹਦੇ ਲਈ ਤਾਂ ਕਿਹੜੀ ਕਰੀਮ ਹੋਊਗੀ, ਐਕਸਰਸਾਈਜ਼ ਜ਼ਰੂਰ ਦੱਸ ਦੂੰਗੀ ਤੁਹਾਨੂੰ ਮੈਂ। ਹੁਣ ਮੈਂ ਤੁਹਾਨੂੰ ਇੱਕ ਐਕਸਰਸਾਈਜ਼ ਦੱਸਦੀ ਹਾਂ। ਪਹਿਲੀ ਗੱਲ ਦੇਖੋ ਤੁਸੀਂ, ਆਪਣੇ ਆਹ ਮਸਲਸ ਨੇ ਜਿਹੜੇ, ਇਹ ਕਿਤੇ ਯੂਜ਼ ਨਹੀਂ ਹੋ ਰਹੇ।
ਠੀਕ ਹੈ ਜੀ। ਇਹਨਾਂ ਨੂੰ ਜਿੰਨਾ ਚਿਰ ਇਹ ਯੂਜ਼ ਨਹੀਂ ਹੁੰਦੇ, ਇਹਨਾਂ ਦੀ ਐਕਸਰਸਾਈਜ਼ ਨਹੀਂ ਹੁੰਦੀ, ਤਾਂ ਉਨੀ ਦੇਰ ਇਹ ਲੂਜ਼ ਹੀ ਰਹਿਣਗੇ। ਸੋ ਇਹਨਾਂ ਨੂੰ ਟਾਈਟ ਕਰਨ ਵਾਸਤੇ ਸਾਨੂੰ ਐਕਸਰਸਾਈਜ਼ ਕਰਨੀ ਪੈਂਦੀ ਹੈ। ਤੁਸੀਂ ਦੇਖਿਆ ਹੀ ਆਪਣਾ ਬੈਲੀ ਫੈਟ, ਪੇਟ ਵੱਧ ਜਾਂਦਾ ਹੈ ਤਾਂ ਉਹ ਲਟਕਣ ਲੱਗ ਜਾਂਦਾ, ਲੂਜ਼ ਹੋ ਜਾਂਦਾ। ਜਦੋਂ ਅਸੀਂ ਉਹਦੀ ਐਕਸਰਸਾਈਜ਼ ਸ਼ੁਰੂ ਕਰ ਦਿੰਦੇ ਹਾਂ, ਉਹ ਟਾਈਟ ਹੋਣਾ ਸ਼ੁਰੂ ਹੋ ਜਾਂਦਾ। ਸੋ ਇਸੇ ਤਰ੍ਹਾਂ ਹੀ ਇਹਦਾ ਹੈਗਾ ਕਿ ਇਹਦੇ ਮਸਲਸ ਨੇ ਜਿਹੜੇ ਉਹ ਲੂਜ਼ ਹੋ ਜਾਂਦੇ ਨੇ, ਕਿਉਂਕਿ ਉਹ ਅਨਯੂਜ਼ਡ ਹੀ ਰਹਿ ਜਾਂਦੇ ਨੇ, ਉਹਨਾਂ ਨੂੰ ਯੂਜ਼ ਨਹੀਂ ਕੀਤਾ ਜਾਂਦਾ। ਹੁਣ ਆਪਾਂ ਕਰਦੇ ਹਾਂ ਯੂਜ਼ ਉਹਨਾਂ ਨੂੰ, ਕਿਸ ਤਰ੍ਹਾਂ ਆਪਾਂ ਇਹ double chin ਤੋਂ ਮਤਲਬ ਕਿ ਛੁਟਕਾਰਾ ਪਾਉਣਾ। ਤੇ ਇਹਦੇ ਲਈ ਪਹਿਲੀ ਐਕਸਰਸਾਈਜ਼ ਹੈ, ਮੈਂ ਤੁਹਾਨੂੰ ਪਹਿਲਾਂ ਸਾਈਡ ਤੋਂ, ਫਰੰਟ ਤੋਂ ਦੱਸੂੰਗੀ, ਫਿਰ ਸਾਈਡ ਤੋਂ। ਤੁਸੀਂ ਐਂ ਕਰਨਾ, ਜਿਵੇਂ ਆਪਣਾ ਆਹ ਦੰਦ ਨੇ, ਇਹਨਾਂ ਨੂੰ ਟਾਈਟ ਕਰ ਲੈਣਾ ਦੋਨਾਂ ਨੂੰ ਇੱਕ ਦੂਜੇ ਨਾਲ, ਐਂ ਕਰਨਾ ਤੇ ਇੱਥੇ ਪ੍ਰੈਸ਼ਰ ਪਾਉਣਾ, ਨੀਚਿਓਂ ਉੱਪਰ ਨੂੰ ਪ੍ਰੈਸ਼ਰ ਪਾਉਣਾ। ਆਹ ਦੇਖੋ, ਮੈਂ ਹੁਣ ਸਾਈਡ ਤੋਂ ਦਿਖਾਉਣੀ ਆ ਤੁਹਾਨੂੰ। ਦੇਖੋ, ਇੱਥੇ ਪ੍ਰੈਸ਼ਰ ਪੈ ਰਿਹਾ, ਖਿੱਚ ਹੁੰਦੀ ਹੈ, ਖਿੱਚ ਪੈਂਦੀ ਹੈ। ਇਹਦੇ ਨਾਲ ਇਕੱਲੀ ਆਹ ਚੀਜ਼ ਤੇ ਖਿੱਚ ਨਹੀਂ ਪੈਂਦੀ, ਇੱਥੇ ਇਹਦੀ ਵੀ ਐਕਸਰਸਾਈਜ਼ ਹੁੰਦੀ ਹੈ ਆਹ ਚੀਜ਼ਾਂ ਦੀ। ਇਹਦੇ ਨਾਲ ਸਾਡੀ ਜਿਹੜੀ ਕੰਨਾਂ ਦੀਆਂ ਨਾੜਾਂ ਨੇ ਉਹ ਵੀ ਟਾਈਟ ਹੁੰਦੀਆਂ ਨੇ, ਉਹਨਾਂ ਦੀ ਵੀ ਐਕਸਰਸਾਈਜ਼ ਹੁੰਦੀ ਹੈ। ਵੈਸੇ ਤਾਂ ਕੰਨਾਂ ਦੀ ਕੋਈ ਐਕਸਰਸਾਈਜ਼ ਹੁੰਦੀ ਨਹੀਂ। ਵੀਹ ਤੋਂ ਪੱਚੀ ਵਾਰ ਇਹ ਵਾਲੀ ਐਕਸਰਸਾਈਜ਼ ਕਰਨੀ ਆ ਤੁਸੀਂ ਡੇਲੀ, ਐ ਨਹੀਂ ਆ ਕਿ ਦਸ ਕੁ ਦਿਨ ਕੀਤੀ ਠੀਕ ਨਹੀਂ ਹੋਇਆ ਜੀ, ਟਾਈਮ ਲੱਗਦਾ ਥੋੜ੍ਹਾ ਜਿਹਾ। ਇਹ ਵਾਲੀ ਐਕਸਰਸਾਈਜ਼ ਸਮਝ ਗਏ ਹੋਵੋਗੇ। ਆਹ ਦੰਦਾਂ ਨੂੰ ਉੱਪਰਲੇ ਦੰਦਾਂ ਨਾਲ, ਜਾੜਾਂ ਨਾਲ, ਦੰਦਾਂ ਨਾਲ ਟੱਚ ਕਰਨਾ ਹੈ, ਫਿਰ ਨੀਚੇ ਉੱਪਰ ਨੂੰ ਪ੍ਰੈਸ਼ਰ ਪਾਉਣਾ ਹੈ, ਐਂ ਕਰਕੇ। ਸਮਝ ਗਏ ਜੀ? ਦੱਸਿਓ ਮੈਨੂੰ ਸਮਝ ਗਏ ਤਾਂ। ਤੇ ਇਹ ਵਾਲੀ ਹੋ ਗਈ ਇੱਕ ਐਕਸਰਸਾਈਜ਼। ਹੁਣ ਆਪਾਂ ਦੂਸਰੀ ਐਕਸਰਸਾਈਜ਼ ਕਰਨੀ ਆ। ਉਹਦੇ 'ਚ ਕੀ ਕਰਨਾ, ਜਿਹੜੇ ਹੇਠਲੇ ਦੰਦ ਹੈ, ਹੇਠਲਾ ਜਬਾੜਾ ਜਿਹੜਾ ਉਹਨੂੰ ਅੱਗੇ ਨੂੰ ਲੈ ਕੇ ਜਾਣਾ ਐਂ ਕਰਕੇ। ਪਹਿਲਾਂ ਜੋੜਿਆ ਸੀ, ਹੁਣ ਆਹ ਜਬਾੜਾ ਇਹਨੂੰ ਅੱਗੇ ਨੂੰ, ਜਿਵੇਂ ਕਈਆਂ ਦੇ ਨਾ ਹੇਠਲੇ ਦੰਦ ਆ ਜਿਹੜੇ ਉਹ ਅੱਗੇ ਨੂੰ ਹੁੰਦੇ ਨੇ, ਐਂ ਕਰਕੇ ਇੱਦਾਂ ਫੇਸ ਆ ਜਿਹੜਾ ਉਹਨਾਂ ਹੁੰਦਾ, ਆਹ ਆਹ ਬੁੱਲ ਹੁੰਦਾ ਜਿਹੜਾ ਬਾਹਰ ਨੂੰ ਹੁੰਦਾ। ਉਸੇ ਤਰ੍ਹਾਂ ਹੀ ਤੁਸੀਂ ਉਹ ਉਸ ਤਰ੍ਹਾਂ ਸੋਚ ਕੇ ਕਰਨਾ ਹੈਗਾ, ਇਸ ਤਰ੍ਹਾਂ ਕਰਕੇ, ਠੀਕ ਹੈ। ਮੈਂ ਸਾਈਡ ਤੋਂ ਦਿਖਾਉਣੀ ਆ। ਆਹ ਦੰਦਾਂ ਨੂੰ ਅੱਗੇ ਲੈ ਕੇ ਜਾਣਾ। ਤੁਹਾਡਾ ਆਹ ਨੀਚੇ ਵਾਲਾ ਜਬਾੜਾ ਹੈ, ਇਹ ਅਲੱਗ ਹੀ ਅੱਗੇ ਜਾਣਾ ਚਾਹੀਦਾ। ਆਹ ਦੇਖ, ਹੇਠਲੇ ਦੰਦ ਇਸ ਤਰ੍ਹਾਂ ਅੱਗੇ ਜਾਣੇ ਚਾਹੀਦੇ, ਠੀਕ ਹੈ ਜੀ। ਤੇ ਮੈਂ ਇੱਕ ਸਾਈਡ ਤੋਂ ਫੇਰ ਦਿਖਾਉਂਗੀ।
ਪੂਰਾ ਇਹਦੇ ਤੇ ਪ੍ਰੈਸ਼ਰ ਪਾਉਣਾ ਹੈ, ਪੂਰੇ ਜ਼ੋਰ ਦੀ ਅੱਗੇ ਲੈ ਕੇ ਜਾਣੀ ਹੈ, ਠੀਕ ਹੈ। ਦੂਜੀ ਐਕਸਰਸਾਈਜ਼, ਠੀਕ ਹੈ। ਹੁਣ ਤੀਸਰੀ ਐਕਸਰਸਾਈਜ਼ ਹੈ ਜਿਹੜੀ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਮੇਰੇ ਕੋਲ ਕੋਈ ਬਾਲ ਤਾਂ ਨਹੀਂ ਹੈਗੀ, ਵੈਸੇ ਤਾਂ ਬਾਲ ਚਾਹੀਦੀ ਸੀ, ਮੈਂ ਲੈ ਲੈਂਦੀ ਹਾਂ। ਤੁਸੀਂ ਨਾ ਕੋਈ ਆਲੂ ਲੈ ਲਿਓ। ਹੁਣ ਮੇਰੇ ਕੋਲ ਆਲੂ ਵੀ ਨਹੀਂ ਹੈਗਾ ਇੱਥੇ ਨੇੜੇ ਤੇੜੇ, ਮੈਨੂੰ ਪਿਆਜ਼ ਦਿਸ ਗਿਆ, ਮੈਂ ਪਿਆਜ਼ ਲੈ ਲਿਆ। ਇਹਦੇ ਉੱਪਰ ਇਸ ਤਰ੍ਹਾਂ ਤੁਸੀਂ ਕੱਪੜਾ ਲਪੇਟ ਲਿਓ, ਇਹਨੂੰ ਥੋੜ੍ਹਾ ਜਿਹਾ ਪੋਲਾ ਹੋ ਜੇ, ਹੈ ਨਾ, ਇਹ ਬਾਲ ਦੀ ਤਰ੍ਹਾਂ ਬਣ ਜੇ। ਆਹ ਲਓ, ਤੁਹਾਨੂੰ ਪਤਾ ਨਹੀਂ ਕਿੱਦਾਂ ਦਿਸਿਆ ਹੋਣਾ। ਮੈਂ ਪਿਆਜ਼ ਲਿਆ, ਪਿਆਜ਼ ਨੂੰ ਆਹ ਦੁਪੱਟੇ ਦੇ ਵਿੱਚ ਚੰਗੀ ਤਰ੍ਹਾਂ ਇੱਦਾਂ ਲਪੇਟ ਲਿਆ, ਠੀਕ ਹੈ ਜੀ। ਇਹ ਇੱਥੇ ਰੱਖ ਲੈਣਾ। ਇਹਦਾ ਜਿਹੜਾ ਪ੍ਰੈਸ਼ਰ ਹੈ ਇਹ ਉੱਪਰ ਨੂੰ ਹੋਵੇ, ਫੇਸ ਦਾ ਨੀਚੇ ਹੋਵੇ, ਆਹ ਚੀਜ਼ ਦੇ ਜਿੱਥੇ ਤੁਹਾਡੇ double chin ਬਣੀ ਹੋਈ ਹੈ। ਲਓ ਲਓ ਜੀ, ਵੀਹ ਤੋਂ ਪੱਚੀ ਵਾਰ ਇਸ ਤਰ੍ਹਾਂ ਕਰਨਾ ਹੈ। ਜ਼ਰੂਰੀ ਨਹੀਂ ਹੈ ਕਿ ਤੁਸੀਂ ਬਾਲ ਲੈ ਕੇ ਆਉਣੀ ਹੈ, ਜੇ ਤੁਹਾਡੇ ਕੋਲ ਬਾਲ ਘਰੇ ਹੋਊਗੀ ਬੱਚਿਆਂ ਦੀ ਤਾਂ ਠੀਕ ਹੈ, ਤੇ ਜੇ ਨਹੀਂ ਹੈਗੀ ਤਾਂ ਆਹ ਇੱਕ ਪਿਆਜ਼ ਲਿਆ ਸੀ, ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਇਹਦੇ ਵਿੱਚ ਲਪੇਟ ਲਿਆ ਸੀ। ਕੋਈ ਆਲੂ ਲੈ ਸਕਦੇ ਹੋ, ਪਿਆਜ਼ ਲੈ ਸਕਦੇ ਹੋ, ਬਾਲ ਲੈ ਸਕਦੇ ਹੋ। ਸੋ ਆਪਾਂ ਦੇਸੀ ਤਰੀਕੇ ਨਾਲ ਕੰਮ ਚਲਾਇਆ ਸੀ। ਤੇ ਹੁਣ ਇੱਕ ਐਕਸਰਸਾਈਜ਼ ਹੋਰ ਹੈਗੀ ਆ, ਉਹ ਮੈਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਉਹ ਹੈਗੀ ਆ ਕਿ ਆਪਾਂ ਬੈੱਡ 'ਤੇ ਲੇਟਣਾ ਹੁੰਦਾ, ਲੇਟ ਕੇ ਆਪਣੀ ਗਰਦਨ ਪਿੱਛੇ ਨੂੰ ਸਿੱਟਣੀ ਆ। ਪਿੱਛੇ ਨੂੰ ਸਿੱਟ ਕੇ ਤੇ ਕਿਉਂਕਿ ਆਪਣੀ ਆਹ ਚੀਜ਼ ਹੈ ਜਿਹੜੀ ਉਹ ਬੈੱਡ 'ਤੇ ਲੱਗੀ ਹੋਊਗੀ, ਗਰਦਨ ਬੈੱਡ 'ਤੇ ਨਹੀਂ ਲੱਗੀ ਹੋਊਗੀ, ਗਰਦਨ ਹੈ ਜਿਹੜੀ ਉਹ ਆਪਣੀ ਇੱਦਾਂ ਨੀਚੇ ਲਟਕੀ ਹੋਊਗੀ, ਠੀਕ ਹੈ ਜੀ। ਤੇ ਉਦੋਂ ਬਾਅਦ ਆਪਾਂ ਕੀ ਕਰਨਾ, ਲਟਕੀ ਹੋਈ ਗਰਦਨ ਨੂੰ ਚੱਕਣਾ, ਐਂ ਲੈ ਕੇ ਆਉਣਾ, ਠੀਕ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਕਰਕੇ ਦਿਖਾ ਦਿੰਦੀ ਹਾਂ, ਕਿਉਂਕਿ ਮੈਨੂੰ ਪਤਾ ਨਹੀਂ ਲੱਗਦਾ ਹੈਗਾ ਕੈਮਰੇ ਦੀ ਸੈਟਿੰਗ 'ਚ ਕਿ ਬੈੱਡ 'ਤੇ ਮੈਂ ਸਹੀ ਦਿਖ ਵੀ ਰਹੀ ਹਾਂ ਜਾਂ ਨਹੀਂ ਦਿਖ ਰਹੀ। ਟਰਾਈ ਕਰਦੀ ਹਾਂ ਮੈਂ, ਠੀਕ ਹੈ। ਆਹ ਚੀਜ਼ ਆਪਣੀ ਇਹਦੇ 'ਤੇ ਲੱਗੀ ਹੋਈ ਆ ਤੇ ਗਰਦਨ ਆਪਣੀ ਨੀਚੇ ਆ, ਇੱਦਾਂ ਲਟਕੀ ਹੋਈ ਹੈ, ਹਨਾ। ਇਹ ਸਰਵਾਈਕਲ ਲਈ ਵੀ ਬਹੁਤ ਵਧੀਆ ਜੀ ਆਹ ਵਾਲੀ ਐਕਸਰਸਾਈਜ਼ ਨਾ। ਜਿਨ੍ਹਾਂ ਨੂੰ ਸਰਵਾਈਕਲ ਹੈ, ਗਰਦਨ ਦਰਦ ਕਰਦੀ ਹੈ, ਇਸ ਤਰ੍ਹਾਂ ਪਿਆ ਕਰੋ ਤੁਸੀਂ ਪੰਜ ਸੱਤ ਮਿੰਟ, ਇਹਦੇ 'ਚ ਬਹੁਤ ਆਰਾਮ ਮਿਲਦਾ। ਲਓ ਜੀ, ਇਸ ਤਰ੍ਹਾਂ ਗਰਦਨ ਨੂੰ ਸਿੱਟਿਆ ਨੀਚੇ, ਫਿਰ ਗਰਦਨ ਉਠਾਉਣੀ ਹੈ। ਇੱਥੇ ਪ੍ਰੈਸ਼ਰ ਪਊਗਾ, ਦੇਖਣ ਨੂੰ ਤੁਹਾਨੂੰ ਬਹੁਤ ਸੌਖਾ ਲੱਗ ਰਿਹਾ ਹੋਣਾ, ਪਰ ਬਹੁਤ ਔਖਾ। ਇੱਥੇ ਲੱਗ ਜਾਂਦੀ ਹੈ, ਪ੍ਰੈਸ਼ਰ ਪੈ ਰਿਹਾ ਇੱਥੇ।
ਇੰਨਾ ਕੁ ਪ੍ਰੈਸ਼ਰ ਪੈਂਦਾ ਵੀ ਆਹ ਚੀਜ਼ ਹੈ ਜਿਹੜੀ ਇਹਦੇ ਤੇ ਵੀ ਐਕਸਰਸਾਈਜ਼ ਹੁੰਦੀ ਹੈ, ਬਹੁਤ ਪ੍ਰੈਸ਼ਰ ਪੈਂਦਾ ਇਹਨਾਂ ਨਾੜਾਂ 'ਤੇ। ਤੁਸੀਂ ਨਾ ਜੀ ਇਹਨੂੰ ਦਸ ਵਾਰ ਕਰ ਲਓਗੇ ਤਾਂ ਵੀ ਬਹੁਤ ਹੈ, ਬਹੁਤ ਔਖੀ ਹੈ ਕਰਨੀ, ਇੰਨੀ ਈਜ਼ੀ ਨਹੀਂ ਹੈਗੀ ਇਹ ਕਰਨੀ। ਲਓ ਜੀ, ਬਹੁਤ ਐਕਸਰਸਾਈਜ਼ਾਂ ਦੱਸਤੀਆਂ ਤੁਹਾਨੂੰ ਇਹਦੇ ਲਈ। ਤੁਸੀਂ ਇਹ ਕਰੋ, ਮਹੀਨਾ ਕਰ ਲਓ, ਤੁਸੀਂ ਕਰਿਆ ਕਰੋ ਪੰਦਰਾਂ ਤੋਂ ਵੀਹ ਵਾਰ, ਠੀਕ ਹੈ ਜੀ, ਹਰ ਇੱਕ ਐਕਸਰਸਾਈਜ਼ ਪੰਦਰਾਂ ਤੋਂ ਵੀਹ ਵਾਰ। ਪਰ ਜਿਹੜੀ ਬੈੱਡ 'ਤੇ ਲੇਟ ਕੇ ਕਰਨ ਵਾਲੀ ਹੈ ਉਹ ਦਸ ਵਾਰ ਜੇ ਤੁਸੀਂ ਕਰ ਲਈ ਤਾਂ ਵੀ ਇਨਫ ਹੈ, ਕਿਉਂਕਿ ਬਹੁਤ ਜ਼ਿਆਦਾ ਟਫ ਹੈ। ਅਤੇ ਆਹ ਚੀਜ਼ ਹੈ ਜਿਹੜੀ ਇਹ ਵੀ ਖਿੱਚੀ ਜਾਂਦੀ ਹੈ। ਤੁਸੀਂ ਐਂ ਦੇਖਿਓ ਵੀ ਜਿਨ੍ਹਾਂ ਦੀਆਂ ਕੰਨਾਂ ਦੀਆਂ ਨਾੜਾਂ ਕਮਜ਼ੋਰ ਨੇ, ਕੰਨਾਂ ਦੀਆਂ ਨਾੜਾਂ ਦੇ ਵਿੱਚ ਵੀ ਬਹੁਤ ਸਟਰੋਂਗ ਹੋ ਜਾਣਗੀਆਂ, ਉਹ ਟਾਈਟ ਹੋ ਜਾਣਗੀਆਂ, ਸਟਰੋਂਗ ਹੋ ਜਾਣਗੀਆਂ, ਕਿਉਂਕਿ ਬਹੁਤ ਐਕਸਰਸਾਈਜ਼ ਹੁੰਦੀ ਹੈ। ਇੱਥੋਂ ਲੈ ਕੇ ਇੱਥੇ ਤੱਕ ਜਿੰਨੀਆਂ ਵੀ ਮੈਂ ਤੁਹਾਨੂੰ ਐਕਸਰਸਾਈਜ਼ਾਂ ਦੱਸੀਆਂ, ਉਹਨਾਂ ਦੇ ਸਾਰਿਆਂ ਦੀ ਐਕਸਰਸਾਈਜ਼ ਇੰਨੀ ਇੰਨੇ ਪੋਰਸ਼ਨ ਦੀ ਹੋ ਜਾਂਦੀ ਹੈ, ਪੂਰੇ ਕੰਨਾਂ ਤੋਂ ਲੈ ਕੇ ਇੱਥੇ ਤੱਕ, ਠੀਕ ਹੈ। ਸੋ ਮਸਲਸ ਦੀ ਗੱਲ ਹੈ ਜੀ, ਮਸਲਸ ਲੂਜ਼ ਹੋ ਗਏ ਕਿਉਂਕਿ ਉਹ ਯੂਜ਼ ਨਹੀਂ ਕੀਤੇ ਹੈਗੇ, ਐਕਸਰਸਾਈਜ਼ ਉਹਨਾਂ ਦੀ ਕੋਈ ਹੋਈ ਨਹੀਂ ਹੈਗੀ। ਅਗਰ ਤੁਸੀਂ ਐਕਸਰਸਾਈਜ਼ ਕਰਦੇ ਰਹੋਗੇ ਰੈਗੂਲਰਲੀ, ਉਸ ਤੋਂ ਬਾਅਦ ਰਿਜ਼ਲਟ ਹੈ ਜਿਹੜਾ ਮਹੀਨੇ ਬਾਅਦ ਮੈਨੂੰ ਦੱਸਿਓ ਕਿ ਫਰਕ ਪਿਆ ਕਿ ਨਹੀਂ। ਜ਼ਰੂਰ ਪਊਗਾ, ਨਾ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਕਿ ਨਾ ਪਵੇ। ਹੁਣ ਆਹ ਚੀਜ਼ ਹੈ ਜਿਹੜੀ ਇੱਥੇ ਦਰਦ ਕਰਦੀ, ਤੁਹਾਡੇ ਇੱਕ ਦੋ ਦਿਨ ਬਹੁਤ ਦਰਦ ਕਰੂਗੀ, ਪਰ ਉਸ ਤੋਂ ਬਾਅਦ ਫਿਰ ਠੀਕ ਹੋ ਜੂ। ਛੱਡ ਨਾ ਦਿਓ ਕਿ ਮੇਰੇ ਤਾਂ ਦਰਦ ਹੁੰਦਾ, ਮੈਂ ਨਹੀਂ ਹੁਣ ਕਰਨਾ, ਤੇ ਛੱਡਣਾ ਨਹੀਂ ਹੈਗਾ, ਤੁਸੀਂ ਕਰਦੇ ਰਹਿਣਾ। ਜਿਨ੍ਹਾਂ ਨੂੰ ਬਹੁਤ ਪ੍ਰੋਬਲਮ ਹੈ ਜ਼ਰੂਰ ਕਰਿਓ। ਜਿਸ ਤਰ੍ਹਾਂ ਉਹ ਕੁੜੀ ਨੇ ਮੈਨੂੰ ਜਿਸ ਵੇ 'ਚ ਮੈਨੂੰ ਕਿਹਾ ਸੀ, ਲੱਗਦਾ ਕਿ ਉਹਨੂੰ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ, ਬਹੁਤ ਜ਼ਿਆਦਾ ਲੂਜ਼ ਸਕਿਨ ਹੈ। ਲਓ ਜੀ, ਇੱਕ ਮੇਰੀ ਬੇਟੀ ਹੈਗੀ ਹੈ, ਬੇਟੀ ਕਹੂੰਗੀ ਮੈਂ, ਪਹਿਲਾਂ ਮੇਰੀ ਸਟੂਡੈਂਟ ਰਹੀ ਹੈ, ਜਿਹਨੇ ਬਹੁਤ ਵੱਡਾ ਕਮੈਂਟ ਪਹਿਲਾਂ ਕੀਤਾ ਸੀ ਤੇ ਬਹੁਤ ਵੱਡਾ ਕਮੈਂਟ ਹੈ, ਉਸ ਤੋਂ ਵੀ ਵੱਡਾ ਕਮੈਂਟ ਹੈ ਜਿਹੜਾ ਫੇਰ ਕਰਤਾ। ਮੈਂ ਉਹਦਾ ਕਮੈਂਟ ਜ਼ਰੂਰ ਰੀਡ ਕਰੂੰਗੀ, ਕਿਉਂਕਿ ਉਹਨੇ ਮੈਨੂੰ ਸਪੈਸ਼ਲੀ ਕਿਹਾ ਕਿ ਮੈਡਮ ਜ਼ਰੂਰ ਰੀਡ ਕਰਿਓ, ਮੈਨੂੰ ਬਹੁਤ ਖੁਸ਼ੀ ਹੋਊਗੀ। ਸੋ ਮੇਰੇ ਲਈ ਤਾਂ ਹਜੇ ਵੀ ਉਹ ਬੱਚਾ ਹੀ ਹੈ, ਜਦੋਂ ਤੋਂ ਮੇਰੇ ਸਟੂਡੈਂਟ ਆ ਜਿਹੜੇ ਉਹ ਮੇਰੇ ਲਈ ਬੱਚੇ ਹੀ ਨੇ, ਚਾਹੇ ਉਹ ਕਿੱਡੇ ਵੀ ਵੱਡੇ ਕਿਉਂ ਨਾ ਹੋ ਗਏ ਹੁਣ। ਲਓ ਜੀ, ਬਾਕੀ ਜਿਹੜੀ ਆਪਾਂ ਵਾਲਾਂ ਵਾਲੀ ਪਾਈ ਸੀਗੀ ਨਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੇਰੇ ਨਵੇਂ ਵਾਲ ਆਉਣੇ ਸ਼ੁਰੂ ਹੋ ਗਏ ਆ, ਤੇ ਉਹਦੇ ਤੇ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤੇ ਆ ਕਿ ਅਸੀਂ ਵੀ ਯੂਜ਼ ਕੀਤਾ, ਸਾਨੂੰ ਬਹੁਤ ਫਰਕ ਪਿਆ। ਔਰ ਨਾ ਵਾਲੀ ਤਾਂ ਕੋਈ ਗੱਲ ਨਹੀਂ ਹੈ ਕਿ ਨਾ ਪਊਗਾ, ਦੇਸੀ ਚੀਜ਼ਾਂ ਨੇ ਜੀ ਸਾਰੀਆਂ ਆਪਣੀ ਕਿਚਨ ਚੋਂ ਮਿਲਦੀਆਂ ਨੇ, ਉਹਦੇ ਨਾਲ ਫਰਕ ਨਾ ਪਵੇ ਇਹ ਤਾਂ ਹੋ ਨਹੀਂ ਸਕਦਾ।
ਸੀਰਮ ਅਤੇ ਤੇਲ ਹਫਤੇ 'ਚ ਕਿੰਨੀ ਵਾਰ ਲਾਉਣਾ ਚਾਹੀਦਾ ਜੀ? ਅੰਮ੍ਰਿਤ ਕੇ ਦੀ ਆਈਡੀ ਤੋਂ ਆਇਆ ਹੈਗਾ। ਸੀਰਮ ਤਾਂ ਦੇਖੋ ਜੀ, ਜਿਸ ਦਿਨ ਮੈਂ ਹੇਅਰ ਵਾਸ਼ ਕਰਦੀ ਹਾਂ, ਸੁਕਾਉਣ ਤੋਂ ਬਾਅਦ ਇੱਕ ਵਾਰ ਚੰਗੀ ਤਰ੍ਹਾਂ ਮਾਰ ਲੈਂਦੀ ਹਾਂ ਸਾਰੇ ਨੀਚੇ ਤੱਕ, ਤੇ ਜਦੋਂ ਸੁੱਕ ਜਾਂਦਾ ਉਦੋਂ ਬਾਅਦ ਮੈਂ ਤੇਲ ਲਾਉਣੀ ਹਾਂ। ਹਫਤੇ 'ਚ ਮੈਂ ਤਾਂ ਇੱਕ ਵਾਰ ਯੂਜ਼ ਕਰਦੀ ਹਾਂ, ਕਿਉਂਕਿ ਮੈਂ ਡਿਊਟੀ ਤੇ ਜਾਣਾ ਹੁੰਦਾ ਸਵੇਰੇ ਸਵੇਰੇ, ਮੇਰੇ ਕੋਲ ਟਾਈਮ ਨਹੀਂ ਹੁੰਦਾ। ਤੁਸੀਂ ਹਫਤੇ 'ਚ ਦੋ ਤਿੰਨ ਵਾਰ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਤੇਲ ਤਾਂ ਇੱਕ ਵਾਰ ਲਾਇਆ ਕਾਫੀ ਹੈ ਜੀ, ਜਦੋਂ ਆਪਾਂ ਚੰਗੀ ਤਰ੍ਹਾਂ ਨਹਾਉਣ ਤੋਂ ਬਾਅਦ ਲਾ ਲੈਂਦੇ ਹਾਂ ਤੇ ਇੱਕ ਵਾਰ ਹੀ ਬਹੁਤ ਹੈ। ਡਾਈ ਸਿਰਫ ਤੀਹ ਮਿੰਟਸ ਲਈ ਯੂਜ਼ ਕਰਦੀ ਹਾਂ, ਤੁਸੀਂ ਕਿਹੜੀ ਹੇਅਰ ਡਾਈ ਯੂਜ਼ ਕਰਦੇ ਹੋ? ਕੋਈ ਗੱਲ ਨਹੀਂ ਜੀ, ਤੀਹ ਮਿੰਟਸ ਦੇ ਵਿੱਚ ਕਲਰ ਆ ਜਾਂਦਾ ਹੁੰਦਾ। ਮੇਰੀ ਤਾਂ ਵੈਸੇ ਹੀ ਆਦਤ ਹੈ ਕਿ ਮੈਂ ਤਾਂ ਫਿਰਦੀ ਫਿਰਦੀ ਵੈਸੇ ਮੈਨੂੰ ਤਾਂ ਘੰਟਾ ਲੱਗ ਜਾਂਦਾ ਹੁੰਦਾ, ਤੀਹ ਮਿੰਟਸ ਦੇ ਵਿੱਚ ਵੀ ਕਲਰ ਆ ਜਾਂਦਾ ਹੁੰਦਾ। ਮੈਂ ਤਾਂ ਗਾਰਨੀਅਰ ਦੀ ਯੂਜ਼ ਕਰਦੀ ਹਾਂ। ਤੇ ਲਓ ਜੀ, ਪੱਤਿਆਂ ਦੀ ਸਮਝ ਨਹੀਂ ਆਈ, ਕਾਹਦੇ ਕਿਹਾ ਤੁਸੀਂ? ਨਿਮਰਤ ਖੈਰਾ ਫੈਨ, ਕਿਆਦੇ ਕਿਹਾ ਤੁਸੀਂ? ਮੈਂ ਵੀ ਦਹੀਂ ਲਾਉਂਦੀ ਹਾਂ, ਇਹ ਬੇਰੀ ਦੇ ਪੱਤੇ ਰਗੜ ਕੇ ਪਾ ਲੈਂਦੀ ਹਾਂ, ਤੇਲ ਪਾ ਲੈਂਦੀ ਹਾਂ, ਬਾਅਦ ਚ ਕੰਡੀਸ਼ਨਰ ਦੀ ਥਾਂ ਐਲੋਵੇਰਾ ਲਗਾ ਲੈਂਦੀ ਹਾਂ। ਬਹੁਤ ਅੱਛੀ ਗੱਲ ਹੈ ਜੀ, ਜੋ ਤੁਸੀਂ ਯੂਜ਼ ਕਰ ਰਹੇ ਹੋ ਗੁੱਡ ਯੂਜ਼ ਕਰ ਰਹੇ ਹੋ ਸਾਰੀਆਂ ਚੀਜ਼ਾਂ। ਪੱਤੇ ਦੱਸੇ ਸੀ, ਇੱਕ ਕੜੀ ਪੱਤਾ ਔਰ ਇੱਕ ਹਬਿਸਕਸ ਦੇ ਪੱਤੇ, ਜਿਹਨੂੰ ਗੁੱਡ ਹਿੱਲ ਵੀ ਕਹਿ ਦਿੰਦੇ ਆ। ਇੱਕ ਰੈੱਡ ਰੈੱਡ ਜਿਹਾ ਫੁੱਲ ਹੁੰਦਾ ਜਿਹਦੇ ਵਿੱਚ ਇੱਕ ਡੰਡੀ ਜਿਹੀ ਹੁੰਦੀ ਆ, ਤੇ ਮੈਂ ਤੁਹਾਨੂੰ ਦੇਖਦੀ ਹਾਂ, ਕੋਸ਼ਿਸ਼ ਕਰੂੰਗੀ ਕਿ ਮੈਂ ਸਾਈਡ ਤੇ ਉਹਦੀ ਪਿੱਕ ਲਾ ਦਾਂ ਤੁਹਾਨੂੰ। ਤੇ ਉਹ ਵਾਲੀ ਕਹੇ ਸੀ ਕਿ ਹਬਿਸਕਸ ਦੇ ਪੱਤੇ, ਉਹ ਵਾਲਾ ਬੂਟਾ ਜਿਹੜਾ ਹੁੰਦਾ ਜਿਹਨੂੰ ਉਹ ਵਾਲੇ ਫੁੱਲ ਲੱਗਦੇ ਨੇ, ਠੀਕ ਹੈ ਜੀ। ਬੇਟੀ ਦੀ ਉਮਰ ਅਠਾਰਾਂ ਸਾਲ ਹੈ ਮੇਰੀ, ਉਸ ਦੇ ਵੀ ਜਮਾਂ ਝੜ ਗਏ, ਮੇਰੇ ਵੀ ਬਹੁਤ ਝੜ ਗਏ, ਮੈਂ ਤਾਂ ਚੱਲ ਕਲਰ ਕਰਦੀ ਹਾਂ ਤਾਂ ਝੜਦੇ ਆ। ਦੇਖੋ ਜੀ, ਹੁਣ ਤੁਸੀਂ ਆਪਣੀ ਬੇਟੀ ਨੂੰ ਸ਼ੈਂਪੂ ਵਗੈਰਾ ਤੋਂ ਮਨਾ ਕਰ ਦਿਓ ਹੁਣੇ, ਤੇ ਉਹਦੀ ਕੇਅਰ ਕਰਨੀ ਸ਼ੁਰੂ ਕਰ ਦਿਓ, ਠੀਕ ਹੈ ਜੀ, ਤਾਂ ਵਾਲ ਝੜਨੇ ਬਿਲਕੁਲ ਬੰਦ ਹੋ ਜਾਣਗੇ। ਇਹ ਸੀਗਾ ਜੀ, ਹਾਂ, ਨਿਮਰਤ ਖੈਰਾ ਫੈਨ ਦੀ ਆਈਡੀ ਤੋਂ ਸੀਗਾ। ਬਲੋਟਿੰਗ ਦੀ ਪ੍ਰੋਬਲਮ ਹੈਗੀ ਹੈ ਜਸਵੀਰ ਸਰਾਂ, ਸਿਸਟਰ ਜੀ ਮੇਰੇ ਪੇਟ 'ਚ ਪ੍ਰੋਬਲਮ ਹੈ ਬਲੋਟਿੰਗ ਦੀ, ਜ਼ਿਆਦਾ ਟਾਈਮ ਬੈਠ ਨਹੀਂ ਸਕਦੀ, ਵਾਰ-ਵਾਰ ਹੋ ਜਾਂਦੀ ਹੈ, ਪੇਨ ਵੀ ਹੁੰਦੀ ਹੈ। ਕੋਈ ਗੱਲ ਨਹੀਂ, ਇਹਦਾ ਆਪਾਂ ਹੱਲ ਅਗਲੇ ਬਲੌਗ 'ਚ ਦੇਵਾਂਗੇ ਜੀ। ਤੇਲ ਬਹੁਤ ਵਧੀਆ ਬਣਿਆ ਹੈ, ਮੇਰੀ ਬੇਟੀ ਲਗਾ ਰਹੀ ਹੈ ਤੇਲ, ਬਹੁਤ ਚੰਗੀ ਗੱਲ ਹੈ ਜੀ। ਸੀਰਮ ਕਿਸ ਦਾ ਬਣਾਉਣੇ ਹੋ ਜੀ? ਸੀਰਮ ਵੀ ਮੈਂ ਦੱਸਤਾ ਸੀਗਾ ਜੀ ਤੁਹਾਨੂੰ। ਤੁਸੀਂ ਮੇਰੀ ਵੀਡੀਓ ਪੂਰੀ ਨਹੀਂ ਸੁਣਦੇ, ਮੈਨੂੰ ਇਹ ਤੋਂ ਪਤਾ ਲੱਗ ਜਾਂਦਾ ਕਿ ਤੁਸੀਂ ਪੂਰੀ ਨਹੀਂ ਸੁਣਦੇ। ਤੁਸੀਂ ਇੱਥੋਂ ਤੱਕ ਸੁਣੀ ਆ ਕਿ ਮੈਂ ਸੀਰਮ ਲਾਉਣੀ ਆ, ਮੈਂ ਦਹੀਂ ਨਾਲ ਨਹਾਉਣੀ ਆ ਤੇ ਮੈਂ ਤੇਲ ਲਾਉਣੀ ਆ, ਪਰ ਮੈਂ ਕਿਸ ਤਰ੍ਹਾਂ ਬਣਾਉਣੀ ਆ ਉਹ ਤੁਸੀਂ ਸੁਣਿਆ ਨਹੀਂ ਉੱਥੋਂ ਤੱਕ, ਉਦੋਂ ਬਾਅਦ ਤੁਸੀਂ ਛੱਡਤਾ। ਸੀਰਮ ਮੈਂ ਡਿਟੇਲ 'ਚ ਦੱਸਿਆ ਸੀਗਾ ਕਿ ਤੁਸੀਂ ਪਾਣੀ ਲੈ ਲਓ ਦੋ ਗਲਾਸ, ਹਬਿਸਕਸ ਦੇ ਪੱਤੇ, ਕੜੀ ਪੱਤਾ ਤੇ ਦੋ ਚਮਚ ਮੇਥੀ ਦਾਣੇ ਦੇ ਪਾ ਕੇ ਉਹਨੂੰ ਪੰਦਰਾਂ ਮਿੰਟ ਲਈ ਸਿਮ ਤੇ ਰੱਖ ਦਿਓ। ਉਸ ਤੋਂ ਬਾਅਦ ਪਿਆ ਰਹਿਣ ਦਿਓ, ਠੰਡਾ ਹੋਣ ਦਿਓ, ਅਸਰ ਪੂਰਾ ਉਹਦੇ ਵਿੱਚ ਸਾਰੀਆਂ ਚੀਜ਼ਾਂ ਦਾ ਆ ਜਾਣ ਦਿਓ। ਉਹਨੂੰ ਬੋਟਲ ਦੇ ਵਿੱਚ, ਪ੍ਰੈਸ਼ਰ ਬੋਟਲ ਦੇ ਵਿੱਚ ਪਾ ਲਓ ਤੇ ਵਿੱਚ ਵਿਟਾਮਿਨ ਈ ਦੇ ਦੋ ਤਿੰਨ ਕੈਪਸੂਲ ਪਾ ਲਓ ਤੇ ਫਿਰ ਪ੍ਰੈਸ਼ਰ ਦੇ ਨਾਲ ਆਪਣੇ ਵਾਲਾਂ ਦੇ ਉੱਪਰ ਲਾਓ। ਅਗਰ ਪ੍ਰੈਸ਼ਰ ਬੋਟਲ ਨਹੀਂ ਹੈਗੀ ਤਾਂ ਬਾਜ਼ਾਰ ਲੈਣ ਨਾ ਭੱਜਿਓ, ਕਾਟਨ ਲੈ ਲਿਓ, ਕਾਟਨ ਦੇ ਨਾਲ ਆਪਣੇ ਵਾਲਾਂ 'ਚ ਲਾ ਲਿਓ। ਲਓ ਜੀ, ਬਹੁਤ ਸਾਰੇ ਕਮੈਂਟ ਨੇ। ਹਾਂ, ਹਾਂ, ਇਹ ਉਹ ਲਓ, ਮੇਰੀ ਉਹ ਸਟੂਡੈਂਟ ਕੁੜੀ ਹੈਗੀ ਆ ਸੁੱਖੀ ਭੁੱਲਰ। ਔਰ ਮੈਂ ਇਹ ਵੀ ਪੁੱਛਣਾ ਚਾਹੂੰਗੀ ਬੇਟੇ ਤੁਹਾਡੇ ਤੋਂ ਕਿ ਤੁਸੀਂ ਅੱਜ ਕੱਲ੍ਹ ਕਿੱਥੇ ਹੋ, ਕਿੱਥੇ ਮੈਰਿਡ ਹੋ, ਕੀ ਤੁਹਾਡੀ ਫੈਮਿਲੀ ਹੈ? ਲਓ ਜੀ, ਮੈਂ ਪੜ੍ਹ ਕੇ ਸੁਣਾਦਾ, ਟਾਈਮ ਲੱਗੂਗਾ, ਖਾਸਾ ਵੱਡਾ ਹੈਗਾ। ਵੈਸੇ ਭੈਣਾਂ ਨੇ ਜਿਹੜੀਆਂ ਨੇ ਦੇਖਿਆ ਉਹਨਾਂ ਨੇ ਤਾਂ ਪੜ੍ਹ ਹੀ ਲਿਆ ਹੋਣਾ। ਸਤਿ ਸ਼੍ਰੀ ਅਕਾਲ ਮੈਡਮ ਜੀ, ਮੈਨੂੰ ਕਿੰਨੀ ਕੁ ਖੁਸ਼ੀ ਹੋਈ ਮੈਂ ਦੱਸ ਨਹੀਂ ਸਕਦੀ ਕਿ ਤੁਸੀਂ ਮੇਰਾ ਕਮੈਂਟ ਰੀਡ ਕੀਤਾ। Thank you so much ma'am. Ma'am, ਮੈਂ ਸੁਖਦੀਪ ਕੌਰ, ਪਿੰਡ ਛੰਨਾ ਤੋਂ, ਰਘਵਿੰਦਰ ਸਰ ਦੇ ਪਿੰਡ ਤੋਂ, ਐਂਡ ਮੈਂ ਥਲੇਸ ਪਿੰਡ ਵਿੱਚ ਤੁਹਾਡੀ ਸਟੂਡੈਂਟ ਰਹੀ ਹਾਂ ਟੈਂਥ ਤੱਕ, ਦੋ ਹਜ਼ਾਰ ਸੱਤ ਤੱਕ। ਦੀਨਾ ਨੱਥਾ ਸਭ ਦੇ ਕਰੈਕਟਰ ਬਹੁਤ ਬਹੁਤ ਪੜ੍ਹੇ ਨੇ ਤੁਹਾਡੇ ਤੋਂ। ਮੈਨੂੰ ਹੋਪ ਹੈ ਕਿ ਤੁਹਾਨੂੰ ਮੇਰਾ ਨੇਮ ਯਾਦ ਆ ਗਿਆ ਹੋਵੇਗਾ। ਬਿਲਕੁਲ ਯਾਦ ਆ ਗਿਆ ਜੀ। ਇੱਕ ਤੁਹਾਡੇ ਨਾਲ ਕੁੜੀ ਗਗਨ ਹੁੰਦੀ ਸੀ ਔਰ ਮੇਰੇ ਕੰਟੈਕਟ ਦੇ ਵਿੱਚ ਹਜੇ ਵੀ ਹੈਗੀ ਹੈ ਗਗਨ, ਉਹ ਥਲੇਸਾਂ ਦੀ ਸੀਗੀ। ਮੈਨੂੰ ਹੋਪ ਹੈ ਕਿ ਤੁਹਾਨੂੰ ਮੇਰਾ ਨੇਮ ਯਾਦ ਆ ਆ ਗਿਆ ਹੋਵੇਗਾ। ਮੈਮ, ਮੈਂ ਤੁਹਾਡੀ ਪਰਸਨੈਲਿਟੀ, ਤੁਹਾਡਾ ਪੜ੍ਹਾਉਣ ਦਾ ਤਰੀਕਾ ਅਤੇ ਜਿੰਨਾ ਪਿਆਰ ਮੈਨੂੰ ਤੁਹਾਡੇ ਤੋਂ ਮਿਲਿਆ ਮੈਂ ਕਦੀ ਨਹੀਂ ਭੁੱਲ ਸਕਦੀ। ਤੁਸੀਂ ਮੇਰੇ ਕਲਾਸ ਇੰਚਾਰਜ ਹੁੰਦੇ ਸੀ, ਤੁਸੀਂ ਸਕੂਟਰ 'ਤੇ ਆਉਂਦੇ ਸੀ ਸਕੂਲ, ਜਦੋਂ ਤੁਹਾਡਾ ਸਕੂਟਰ ਸਕੂਲ ਦੇ ਗੇਟ ਅੱਗੇ ਆ ਜਾਂਦਾ ਬਸ ਚਾਅ ਚੜ੍ਹ ਜਾਂਦਾ ਸੀ। ਮੈਮ, ਅੱਗੇ ਤੁਹਾਡੇ ਇੱਕ ਇੱਕ ਚੀਜ਼ ਯਾਦ ਹੈ। ਮੈਮ, ਮੈਨੂੰ ਆਲਵੇਜ਼ ਤੁਹਾਡਾ ਫਰੈਂਚ ਕਰਕੇ ਹੇਅਰ ਸਟਾਈਲ ਕਰਨਾ, ਤੁਹਾਡੇ ਸੂਟ, ਤੁਹਾਡਾ ਪਰਸ ਤੱਕ ਯਾਦ ਨੇ। Thank you ਬੇਟੇ, thank you so ਮੱਚ। ਅੱਗੇ ਆਪਾਂ ਕਮੈਂਟ ਬਾਅਦ ਚ ਪੜ੍ਹਦੇ ਹਾਂ, ਜਿਹੜਾ ਰਹਿ ਗਿਆ ਮੈਂ ਤੁਹਾਨੂੰ ਨਾ ਇੱਥੇ ਕਲੀਅਰ ਕਰਦਾ ਕਿ ਟੀਚਰ ਹਮੇਸ਼ਾ ਬੱਚਿਆਂ ਲਈ ਰੋਲ ਮਾਡਲ ਹੁੰਦਾ ਹੈ। ਜਿਸ ਤਰ੍ਹਾਂ ਦਾ ਟੀਚਰ ਬਣ ਕੇ ਜਾਊਗਾ ਉਹ ਬੱਚਿਆਂ 'ਤੇ ਇੱਕ ਛਾਪ ਛੱਡ ਜਾਂਦਾ। ਜੇ ਤਾਂ ਟੀਚਰ ਹੈਗਾ ਸਿੰਪਲ ਤਾਂ ਉਹਨਾਂ 'ਤੇ ਉਹ ਛਾਪ ਬਣ ਜਾਂਦੀ ਹੈ ਕਿ ਇਸ ਤਰ੍ਹਾਂ ਦੀ ਲੁੱਕ ਅੱਛੀ ਲੱਗਦੀ ਹੈ। ਜੇ ਟੀਚਰ ਹੈਗਾ ਫੈਸ਼ਨੇਬਲ ਤਾਂ ਬੱਚੇ ਜ਼ਰੂਰ ਫੈਸ਼ਨ ਕਰਨਾ ਚਾਹੁਣਗੇ। ਔਰ ਮੇਰਾ ਇੱਕ ਫੈਸ਼ਨ ਜ਼ਰੂਰ ਰਿਹਾ ਕਿ ਮੈਂ ਫਰੈਂਚ ਮੀਡੀਆਂ ਜ਼ਰੂਰ ਕਰਦੀ ਹੁੰਦੀ ਸੀ, ਉਹ ਮੇਰੀ ਪਹਿਚਾਣ ਸੀਗੀ ਜਿਹੜੀ ਹੁਣ ਮੈਂ ਛੱਡ ਚੁੱਕੀ ਹਾਂ। ਅਤੇ ਉਹ ਹਮੇਸ਼ਾ ਮੇਰੇ ਕੀਤੀਆਂ ਹੁੰਦੀਆਂ ਸੀ। ਔਰ ਇਹ ਬੱਚੀ ਨੇ ਤੁਹਾਨੂੰ ਦੱਸ ਦਿੱਤਾ ਕਿ ਮੈਨੂੰ ਤੁਹਾਡਾ ਉਹ ਫਰੈਂਚ ਕਰਨਾ, ਵਾਲਾਂ ਦਾ ਸਟਾਈਲ, ਉਹ ਮੈਨੂੰ ਯਾਦ ਹੈ। ਮੈਨੂੰ ਕੱਪੜਿਆਂ ਦਾ ਸ਼ੌਕ, ਮੈਨੂੰ ਡੇਲੀ ਨਵੇਂ ਕੱਪੜੇ ਚਾਹੀਦੇ ਸੀਗੇ, ਉਹ ਸ਼ੌਕ ਹੁਣ ਨਹੀਂ ਰਹੇ ਹੈਗੇ, ਹੈ ਨਾ। ਆਦੇਸ਼ ਦੇ ਪਾਪਾ ਦੇ ਜਾਣ ਨਾਲ ਮੇਰੇ ਸ਼ੌਕ ਨਹੀਂ ਰਹੇ ਹੈਗੇ। ਬਹੁਤ ਜ਼ਿਆਦਾ ਸ਼ੌਕ ਹੁੰਦਾ ਸੀਗਾ ਕੱਪੜੇ ਲੀੜੇ ਦਾ, ਬਹੁਤ ਜ਼ਿਆਦਾ। ਸੋ ਚਲੋ ਟਾਈਮ ਟਾਈਮ ਦੀ ਗੱਲ ਹੈ ਜੀ। ਸੋ ਜੇ ਇਹ ਬੱਚੀ ਦੇ ਉੱਪਰ ਮੇਰੀ ਇੱਕ ਛਾਪ ਬਣੀ ਹੋਈ ਹੈ ਕਿ ਮੈਂ ਕਿਸ ਤਰ੍ਹਾਂ ਦੇ ਕੱਪੜੇ ਪਾਉਂਦੀ ਸੀ, ਫੈਸ਼ਨੇਬਲ ਨਹੀਂ ਸੀਗੀ ਕਿ ਫੈਸ਼ਨ ਕਰਦੀ ਹਾਂ, ਫੈਸ਼ਨੇਬਲ ਨਹੀਂ ਸੀ। ਅਤੇ ਬਸ ਇੱਕੋ ਹੀ ਸ਼ੌਕ ਸੀਗਾ ਮੀਡੀਆਂ ਕਰਨ ਦਾ। ਸੂਟ ਪਾਉਂਦੀ ਸੀ ਪਰ ਸੋਬਰ ਲੁੱਕ ਦੇ ਹੀ ਪਾਇਆ ਕਰਦੀ ਸੀ ਹਮੇਸ਼ਾ। ਅਤੇ ਲਓ ਜੀ, ਉਹ ਕਹਿੰਦੀ ਮੈਨੂੰ ਤੁਹਾਡੀ ਸਭ ਚੀਜ਼ ਯਾਦ ਹੈ। ਔਰ ਬੱਚੇ ਆ ਨਾ ਜਿਹੜੇ ਉਹ ਟੀਚਰ ਨੂੰ, ਮੈਨੂੰ ਇੱਕ ਦੋ ਟੀਚਰ ਯਾਦ ਆ ਜਿਨ੍ਹਾਂ ਨੂੰ ਮੈਂ ਕਦੇ ਨਹੀਂ ਭੁੱਲ ਸਕਦੀ, ਹੈ ਨਾ, ਜਿਹਦੇ ਨਾਲ ਤੁਹਾਡਾ ਖਾਸ ਲਗਾਵ ਹੋ ਜਾਂਦਾ ਹੈ। ਇੰਨੇ ਸਾਲ ਪਹਿਲਾਂ ਜੋ ਤੁਹਾਡਾ ਹਾਸਾ ਹਾਸਾ ਬੋਲਣ ਦਾ ਤਰੀਕਾ ਸੀ ਅੱਜ ਵੀ ਸੇਮ ਹੈ। ਉਦੇਸ਼ ਵੀਰਾ ਉਦੋਂ ਬਿਲਕੁਲ ਨਿੱਕਾ ਜਿਹਾ ਹੁੰਦਾ, ਤੁਹਾਡੇ ਨਾਲ ਕਈ ਵਾਰੀ ਸਕੂਲ ਆਉਂਦਾ ਆਉਂਦਾ ਸੀ ਅਤੇ ਕਿੰਨਾ ਵੱਡਾ ਹੋ ਗਿਆ, ਪਹਿਚਾਣ ਹੀ ਨਹੀਂ ਆਉਂਦਾ। ਤੁਸੀਂ ਵੀ ਮੈਨੂੰ ਪਹਿਚਾਣ ਨਹੀਂ ਆਉਂਗੇ ਹੁਣ ਜਦੋਂ ਤੁਸੀਂ ਮੈਨੂੰ ਮਿਲੋਗੇ, ਤੁਸੀਂ ਵੀ ਕਿੰਨੇ ਛੋਟੇ ਛੋਟੇ ਸੀਗੇ।
ਜਦੋਂ ਮੈਨੂੰ ਸਰ ਦੀ ਡੈਥ ਬਾਰੇ ਪਤਾ ਚੱਲਿਆ, ਬਹੁਤ ਦੁੱਖ ਹੋਇਆ ਸੁਣ ਕੇ, ਪਰ ਮੈਨੂੰ ਪਤਾ ਹੈ ਕਿ ਤੁਸੀਂ ਬਹੁਤ ਹਿੰਮਤ ਵਾਲੇ ਹੋ ਐਂਡ ਮੈਂ ਤੁਹਾਡੀ ਹਿੰਮਤ ਦੇਖ ਵੀ ਰਹੀ ਹਾਂ। ਬਾਬਾ ਜੀ ਤੁਹਾਨੂੰ ਤੰਦਰੁਸਤ ਰੱਖਣ, ਖੁਸ਼ ਰੱਖਣ। ਇੰਨੇ ਵੱਡੇ ਕਮੈਂਟ ਲਈ ਸੌਰੀ ਮੈਮ, ਪਰ ਚਾਅ ਹੀ ਇੰਨਾ ਤੁਹਾਡੇ ਨਾਲ ਗੱਲ ਹੋਈ ਦਾ ਕਿ ਬਸ ਐਵੇਂ ਆ ਕਿ ਕੀ ਕੀ ਗੱਲਾਂ ਲਿਖਾਂ। Always love you and miss you ma'am, and please ma'am, video ਰਾਹੀਂ ਮੇਰੇ ਕਮੈਂਟ ਦਾ ਰਿਪਲਾਈ ਜ਼ਰੂਰ ਕਰ ਦਿਓ। ਮੈਨੂੰ ਖੁਸ਼ੀ ਹੋਊ ਕਿ ਤੁਹਾਡੇ ਤੱਕ ਮੇਰਾ ਕਮੈਂਟ ਪਹੁੰਚ ਗਿਆ। ਮੈਨੂੰ ਪਹਿਲਾਂ ਵੀ ਸੀ ਕਿ ਤੁਸੀਂ ਮੇਰਾ ਕਮੈਂਟ ਜ਼ਰੂਰ ਰੀਡ ਕਰੋ। ਕੁਝ ਜ਼ਿਆਦਾ ਜਾਂ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਰੀਅਲੀ ਸੌਰੀ ਮੈਮ। ਸੌਰੀ ਕਰਨ ਲਈ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ ਇਹੋ ਜਿਹਾ। ਮੈਨੂੰ ਬਹੁਤ ਚੰਗਾ ਲੱਗਿਆ। ਮੈਨੂੰ ਵੀ ਪੁਰਾਣੇ ਦਿਨ ਯਾਦ ਕਰਾ ਦਿੰਦੇ ਹੋ ਤੁਸੀਂ, ਉਹ ਖੁਸ਼ੀਆਂ ਭਰੇ ਦਿਨ ਜਦੋਂ ਮੈਂ ਬਹੁਤ ਬੇਫਿਕਰ ਮਸਤ ਜੌਬ ਕਰਦੀ ਸੀਗੀ, ਨਵਾਂ ਪਾਉਣਾ, ਨਵਾਂ ਲਾਉਣਾ ਹਰ ਰੋਜ਼, ਹੈ ਨਾ। ਮੈਂ ਤੁਹਾਨੂੰ ਸਕੂਟਰ ਦੀ ਗੱਲ ਦੱਸਦੀ ਹਾਂ ਕਿ ਮੈਨੂੰ ਨਾ ਸਾਈਕਲ ਵੀ ਨਹੀਂ ਚਲਾਉਣਾ ਆਉਂਦਾ, ਪਰ ਮੇਰੇ ਮੈਨੂੰ ਆਦੇਸ਼ ਦੇ ਪਾਪਾ ਨੇ ਸਕੂਟਰ ਸਿਖਾਇਆ। ਇਹਦਾ ਮੈਂ ਡਿਸਕਸ ਅਗਲੇ ਵਲੌਗ 'ਚ ਕਰੂੰਗੀ ਕਿ ਕਿਵੇਂ ਹੋਇਆ, ਕੀ ਸਟੋਰੀ ਸੀ ਉਹਦੀ। ਤੇ thank you ਬੇਟੇ, ਵੱਡਾ ਕਮੈਂਟ ਕੀਤਾ ਤੁਸੀਂ, ਕਿੰਨਾ ਟਾਈਮ ਕੱਢਿਆ, ਤੁਹਾਡੇ ਆਪਣੀਆਂ ਫੀਲਿੰਗਸ ਨੂੰ ਡਿਸਕ੍ਰਾਈਬ ਕੀਤਾ ਕਮੈਂਟ ਦੇ ਥਰੂ, ਔਰ ਕਮੈਂਟ ਤਾਂ ਮੈਂ ਸਭ ਦੇ ਪੜ੍ਹਦੀ ਹਾਂ, ਠੀਕ ਹੈ। ਤੇ ਹਾਂਜੀ ਭੈਣ ਜੀ, ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਹੋ, ਜਗਮੀਤ ਸਿੰਘ ਦੀ ਆਈਡੀ ਤੋਂ ਹੈਗਾ। ਸੁਖਵਿੰਦਰ ਕੌਰ ਮੈਮ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿਹੜੀ ਕਲਾਸ ਨੂੰ ਪੜ੍ਹਾਉਂਦੇ ਹੋ ਜੀ, ਜ਼ਰੂਰ ਦੱਸਿਓ ਜੀ। ਜੀ ਮੈਂ ਇੰਗਲਿਸ਼ ਲੈਕਚਰਰ ਹਾਂ, ਹੁਣ ਪਲੱਸ ਵਨ ਤੇ ਪਲੱਸ ਟੂ ਨੂੰ ਪੜ੍ਹਾਉਂਦੀ ਹਾਂ। ਤੁਸੀਂ ਕਲਰ ਕਿਹੜਾ ਲਾਉਂਦੇ ਹੋ? ਮੈਂ ਤਾਂ ਜੀ ਕਲਰ ਲਾਉਂਦੀ ਹੈਗੀ ਹਾਂ ਗਾਰਨੀਅਰ ਦਾ। ਤੁਸੀਂ ਬਹੁਤ ਮਿਹਨਤ ਕਰਦੇ ਹੋ, thanks ਜੀ, ਨਰਿੰਦਰ ਕੌਰ ਦੀ ਆਈਡੀ ਤੋਂ। ਚਲੋ ਜੀ, ਪਰਮਾਤਮਾ ਤੰਦਰੁਸਤੀ ਰੱਖੇ ਤਾਂ ਆਪਾਂ ਮਿਹਨਤ ਇਦਾਂ ਹੀ ਕਰਦੇ ਜਾਈਏ, ਹੈ ਨਾ। ਮੈਨੂੰ ਲੱਗਦਾ ਸਭ ਨੂੰ ਹੀ ਕਰਨੀ ਚਾਹੀਦੀ ਹੈ। ਮਨਦੀਪ ਕੌਰ ਦੀ ਆਈਡੀ ਤੋਂ ਕਹਿੰਦੇ ਮੈਂ ਮੋਗੇ ਤੋਂ ਹਾਂ, ਮੈਂ ਵੀ ਮੈਂ ਮਨਦੀਪ ਮੋਗਾ, ਮੈਂ ਵੀ ਤੁਹਾਡਾ ਦੱਸਿਆ ਤੇਲ ਤੇ ਸੀਰਮ ਲਗਾਉਣੀ ਆ। ਮੇਰੇ ਵੀ ਵਾਲ ਬਟ ਰਫ, ਬਹੁਤ ਰਫ ਸੀ, ਹੁਣ ਪਹਿਲਾਂ ਨਾਲੋਂ ਬਹੁਤ ਠੀਕ ਹੋ ਗਏ। ਮੈਨੂੰ ਵੀ ਬਹੁਤ ਖੁਸ਼ੀ ਆ ਜੀ, ਮੈਂ ਵੀ ਲਗਾਤਾਰ ਲਗਾਉਣੀ ਆ। Thank you Jaskaran ਦੀ, ਤੁਹਾਡੇ ਤੋਂ ਹੋਰ ਵੀ ਬਹੁਤ ਹਿੰਮਤ ਮਿਲਦੀ ਹੈ। ਮੈਂ ਹਰ ਰੋਜ਼ ਤੁਹਾਡਾ ਵਲੌਗ ਦੇਖਦੀ ਹਾਂ। Thank you Mandeep ji, thank you so much. Kuldeep Kaur, ਮੈਂ ਤੁਹਾਡਾ ਤੇਲ ਲਾਉਣ ਲੱਗ ਪਈ ਨਹਾਉਣ ਤੋਂ ਪਹਿਲਾਂ, ਪਰ ਮੈਂ ਇੱਕ ਸਾਲ ਤੋਂ ਰੋਜ਼ ਰੋਜ਼ਮੈਰੀ ਦਾ ਤੇਲ, ਉਸ ਵਿੱਚ ਨਾਰੀਅਲ ਤੇਲ ਥੋੜ੍ਹਾ ਜਿਹਾ, ਕਦੇ ਕਦੇ ਬਦਾਮ ਤੇਲ ਪਾ ਲੈਂਦੀ ਹਾਂ। ਮੇਰੇ ਵਾਲ ਇੱਕ ਸਾਲ ਤੋਂ ਵੱਧ ਗਏ, ਭਾਰੇ ਵੀ ਹੋ ਗਏ। ਬਹੁਤ ਚੰਗੀ ਗੱਲ ਹੈ ਜੀ, ਰੋਜ਼ਮੈਰੀ ਵੀ ਬਹੁਤ ਅੱਛੀ ਹੈ। ਯੂਪੀ ਦੇ ਰਾਮਪੁਰ ਡਿਸਟ੍ਰਿਕਟ ਤੋਂ, ਸਾਡੇ ਬਾਰਿਸ਼ ਨਹੀਂ ਹੋਈ ਬਹੁਤ ਦਿਨਾਂ ਤੋਂ। ਚੰਗੀ ਗੱਲ ਹੈ, ਨਹੀਂ ਹੋਈ ਜੀ, ਜਿੱਥੇ ਹੋਈ ਆ ਉਹ ਡੁੱਬ ਰਹੇ ਨੇ ਵਿਚਾਰੇ। ਦੀਦੀ ਜੀ ਸਾਡਾ ਸਾਡੇ ਬਹੁਤ ਬਾਰਿਸ਼ ਹੋਈ ਹੈ, ਰੀਟਾ ਸ਼ਰਮਾ ਪਠਾਨਕੋਟ ਤੋਂ। ਸਹੀ ਗੱਲ ਹੈ ਜੀ, ਉੱਧਰਲੇ ਏਰੀਆਜ਼ ਦੇ ਵਿੱਚ ਤਾਂ ਬਹੁਤ ਜ਼ਿਆਦਾ ਬਾਰਿਸ਼ ਹੈ। ਬਈ ਕਿਸੇ ਨੂੰ ਲੋੜ ਹੋਈ ਤੇ ਸਾਡੇ ਘਰ ਆ ਜਾਓ।
ਪਰਮਾਤਮਾ ਕਰੇ ਲੋੜ ਨਾ ਪਵੇ, ਤੁਸੀਂ ਸਹੀ ਸਲਾਮਤ ਰਹੋ, ਪਰ ਕਦੇ ਕਿਸੇ ਮੁਸ਼ਕਲ ਦੇ ਵਿੱਚ ਹੋਵੋ ਤਾਂ ਜ਼ਰੂਰ ਦੱਸਿਓ। ਸਿਸਟਰ, ਅੰਮ੍ਰਿਤਸਰ ਦੇ ਵਿੱਚ ਬਹੁਤ ਬਾਰਿਸ਼ ਹੋ ਰਹੀ ਹੈ। ਬਿਲਕੁਲ ਹੋ ਰਹੀ ਹੈ ਜੀ, ਪਰਮਾਤਮਾ ਤੰਦਰੁਸਤੀ ਰੱਖੇ ਬਸ ਸਭ ਨੂੰ, ਠੀਕ ਠਾਕ ਰਹਿਣ ਸਾਰੇ। ਲਓ ਜੀ, ਹਾਂਜੀ ਦੀਦੀ, ਮਨੀ ਵੜੈਚ, ਹਾਂਜੀ ਦੀਦੀ, ਅਸੀਂ ਮਾਨਸਾ ਜ਼ਿਲ੍ਹੇ ਤੋਂ, ਸਾਡੇ ਮੀਂਹ ਪੈ ਰਿਹਾ। ਥੋੜ੍ਹੀ ਬਹੁਤਾ ਮੀਂਹ ਪੈਂਦਾ ਰਹੇ, ਉਹਦੇ ਨਾਲ ਤਾਂ ਕੁਛ ਨਹੀਂ ਹੁੰਦਾ, ਪਰ ਜਿਹੜਾ ਪਾਣੀ ਬਹੁਤ ਆ ਜਾਂਦਾ ਨਾ, ਨਦੀਆਂ ਨਾਲੇ ਟੁੱਟ ਜਾਂਦੇ ਨੇ, ਉੱਥੇ ਔਖਾ ਹੁੰਦਾ। ਅਸੀਂ ਤਾਂ ਆਪ ਜੀ ਨਹਿਰ ਦੇ ਕੰਢੇ ਤੇ ਬੈਠੇ ਹਾਂ। ਰਣਜੀਤ ਕੌਰ ਮਾਨਸਾ ਤੋਂ, ਸਾਰੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ, thank you ਜੀ। ਲਓ ਜੀ, ਬਹੁਤ ਸਾਰੀਆਂ ਭੈਣਾਂ ਨੇ ਦੱਸਿਆ ਜੀ ਮੇਰੇ ਹੇਅਰ ਫਾਲ ਬਹੁਤ ਜ਼ਿਆਦਾ ਸੀ, ਸਹੀ ਹੋ ਗਏ, ਝਾੜੂ ਵਾਂਗੂ ਸੀ ਮੇਰੇ ਵਾਲ। ਜਸਪਾਲ ਸਿੰਘ ਦੀ ਆਈਡੀ ਤੋਂ ਕਹਿੰਦੇ ਜਦੋਂ ਦੱਸਿਆ ਸੀਰਮ ਲਾਉਣ ਲੱਗੀ ਆ, ਮੇਰੇ ਵਾਲ ਸਹੀ ਹੋ ਗਏ, ਝੜਨਾ ਰੁਕ ਗਿਆ। ਗੁਰਵਿੰਦਰ ਕੌਰ, thank you ਜੀ। ਅੱਗੇ ਹੈਗਾ, ਭੈਣੇ ਕਿਹੜੀ ਵੀਡੀਓ ਵਿੱਚ ਸੀਰਮ ਦੱਸਿਆ, ਕਿਹੜਾ ਸੀਰਮ ਹੈ ਦੱਸੋ ਪਲੀਜ਼। ਸੀਰਮ ਤਾਂ ਜੀ ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ, ਇਸੇ ਵੀਡੀਓ ਦੇ ਵਿੱਚ ਹੀ ਤਾਂ ਮੈਥਡ ਦੱਸਤਾ ਸੀ ਮੈਂ। ਇਹ ਵੀਡੀਓ ਇੱਕ ਮਹੀਨੇ ਪਹਿਲਾਂ ਆਈ ਸੀ। ਤੁਸੀਂ ਇਸ ਜਗ੍ਹਾ ਤੇ ਭੈਣਾਂ ਵੀ ਹੁਣ ਤਾਂ ਤੁਹਾਨੂੰ ਦੱਸਣ ਲੱਗ ਗਈਆਂ ਕਮੈਂਟਾਂ ਦੇ ਵਿੱਚ ਕਿ ਸੀਰਮ ਕਿਵੇਂ ਬਣਦਾ ਹੈ। ਲਓ ਜੀ, ਬਹੁਤ ਹੋ ਗਏ ਕਮੈਂਟ ਤੇ ਕਾਫੀ ਹੋ ਗਈ ਵੀਡੀਓ, ਬਹੁਤ ਯੂਜ਼ਫੁਲ ਰਹੂਗੀ। ਅੱਜ ਉਹ ਕੁੜੀ ਦੀ ਖਾਸ ਰਿਕੁਐਸਟ ਤੇ, ਖਾਸ ਬੇਨਤੀ ਤੇ ਮੈਨੂੰ ਇਹ ਵਲੌਗ ਆ ਜਿਹੜਾ ਉਹ ਬਣਾਉਣਾ ਪਿਆ। ਚਲੋ ਮੇਰੀ ਵੀ ਐਕਸਰਸਾਈਜ਼ ਹੋ ਗਈ, ਕੋਸ਼ਿਸ਼ ਕਰਿਆ ਕਰੂੰਗੀ ਮੈਂ ਵੀ ਥੋੜ੍ਹੀ ਬਹੁਤੀ ਕਰਾਂ ਕਿ ਲੂਜ਼ ਹੋ ਰਹੀ ਹੈ ਜਿਹੜੀ ਸਕਿਨ ਉਹ ਸਹੀ ਹੋ ਜੇ। ਠੀਕ ਹੈ ਜੀ, ਚਲੋ ਹੁਣ ਮਿਲਾਂਗੇ ਜੀ ਆਪਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।